ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਸ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਅੱਗੇ ਅਰਦਾਸ ਵੀ ਹੈ ਵੀ ਪ੍ਰਮਾਤਮਾ ਸਭ ਨੂੰ ਸੁੱਖ, ਸ਼ਾਂਤੀ ਤੇ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਪਰਮੇਸ਼ਰ ਹੀ ਹੈ ਇੱਕ ਜਿਹਨੇ ਸਾਰੇ ਸੁੱਖ ਦੇਣੇ ਨੇ ਤੇ ਚੜ੍ਹਦੀ ਕਲਾ ਦੇਣੀ ਆ। ਇਸ ਕਰਕੇ ਉਸ ਪਰਮੇਸ਼ਰ ਅੱਗੇ ਸਾਰੇ ਅਰਦਾਸ ਕਰਿਆ ਕਰੋ। ਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਿਧਾਂਤ ਵੀ ਦਿੱਤਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਹੁਣ ਮੈਂ ਮੁੱਦੇ ਦੀ ਗੱਲ ਕਰਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਆ ਵੀ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ, ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੀ ਸਮਾਜ ਦੀ ਤੇ ਧਰਮ ਦੀ ਗੱਲ ਹੁੰਦੀ ਆ, ਉਹਨੂੰ ਸ਼ੇਅਰ ਕਰਨਾ ਲਾਜ਼ਮੀ ਬਣਦਾ। ਤੇ ਜੇ ਤੁਸੀਂ ਚੈਨਲ ਤੇ ਨਵੇਂ ਆ ਰਹੇ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਹੁਣ ਮੈਂ ਅੱਗੇ ਗੱਲ ਕਰਾਂ। ਤੇ ਗੱਲ ਕਰਨ ਲੱਗਾ ਹਰਮੰਦਰ ਸਾਹਿਬ ਨੂੰ ਧਮਕੀ ਦੇਣ ਵਾਲੇ ਪ੍ਰਤੀ। ਹੁਣ ਪਿਛਲੇ ਦਿਨਾਂ ਵਿੱਚੋਂ ਤੁਸੀਂ ਸਾਰਿਆਂ ਨੇ ਖਬਰਾਂ ਸੁਣੀਆਂ ਵੀ ਪ੍ਰਸ਼ਾਸਨ ਕਹਿੰਦਾ ਦੋ ਬੰਦੇ ਫੜ ਲਏ ਨੇ ਜੀ। ਤੇ ਜੇ ਦੋ ਬੰਦੇ ਫੜੇ ਨੇ, ਦੋ ਬੰਦੇ ਫੜਨ ਤੋਂ ਬਾਅਦ ਵੀ ਦੁਬਾਰਾ ਈਮੇਲ ਆਈਆਂ, ਦੁਬਾਰਾ ਧਮਕੀਆਂ ਆਈਆਂ, ਉਹ ਬੰਦਿਆਂ ਨੂੰ ਫੜਨ ਦਾ ਯਤਨ ਕਿਹਨੇ ਕਰਨਾ? ਉਹ ਵੀ ਪ੍ਰਸ਼ਾਸਨ ਦਾ ਕੰਮ ਹੈ, ਕਰ ਰਿਹਾ, ਚਲੋ ਧੰਨਵਾਦ ਹੈ। ਪਰ ਹੁਣ ਇਸ ਮੁੱਦੇ ਤੇ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਆਉਂਦਾ ਹੈ। ਉਹ ਕਹਿੰਦੇ ਨੇ ਵੀ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਬੰਦੇ ਫੜੇ ਨੇ ਉਹਨਾਂ ਨੂੰ ਜਨਤਕ ਕਰੋ। ਇਹ ਸ਼ਲਾਘਾਯੋਗ ਕਦਮ ਹੈ, ਗਿਆਨੀ ਰਘਬੀਰ ਸਿੰਘ ਦਾ ਧੰਨਵਾਦ ਹੈ। ਔਰ ਉੱਥੇ ਹੀ ਅੱਜ ਬਿਆਨ ਆਉਂਦਾ ਹੈ ਸਿਮਰਨਜੀਤ ਸਿੰਘ ਮਾਨ। ਮੇਰਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਨਾ ਮੈਂ ਕਿ ਜ਼ਿੰਦਗੀ 'ਚ ਉਹਨਾਂ ਨੂੰ ਮਿਲਿਆ, ਪਰ ਅੱਜ ਉਹਨਾਂ ਦਾ ਬਿਆਨ ਸੁਣਿਆ, ਗੱਲ ਸੁਣੀ ਤਾਂ ਇਹ ਵਾਕਈ ਦਿਲ ਨੂੰ ਚੰਗੀ ਲੱਗੀ ਗੱਲ ਵੀ ਆਹ ਗੱਲ ਹੁਣ ਮੌਕੇ ਦੀ ਕਰਨ ਵਾਲੀ ਬਣਦੀ ਆ। ਤੇ ਜਿੰਨੇ ਵੀ ਸਿੱਖੀ ਦੇ ਨਾਮ ਤੇ ਪ੍ਰਚਾਰ ਕਰਕੇ ਲੋਕਾਂ ਦਾ ਧਨ ਪੈਸਾ ਇਕੱਠਾ ਕਰ ਰਹੇ ਨੇ, ਸਾਡੇ ਸਿੱਖੀ ਲਾਣੇ 'ਚ, ਚਿੱਟੇ ਲਾਣੇ 'ਚ ਡੇਰੇਦਾਰ ਨੇ, ਭਾਵੇਂ ਕੋਈ ਵੀ ਪ੍ਰਚਾਰਕ ਆ, ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਪ੍ਰਸ਼ਾਸਨ ਨੂੰ ਬੇਨਤੀ ਕਰੋ ਵੀ ਜਿਹੜੇ ਬੰਦੇ ਤੁਸੀਂ ਫੜੇ ਨੇ ਉਹਨਾਂ ਨੂੰ ਜਨਤਕ ਕਰੋ। ਤੇ ਸਿਮਰਨਜੀਤ ਸਿੰਘ ਦਾ ਮਾਨ ਦਾ ਜਿਹੜਾ ਬਿਆਨ ਆ, ਉਹ ਮੈਨੂੰ ਬਹੁਤ ਵਧੀਆ ਲੱਗਿਆ। ਉਹ ਕਹਿੰਦੇ ਵੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਿਹੜੇ ਬੰਦੇ ਫੜੇ ਨੇ ਉਹ ਤੁਸੀਂ ਜਨਤਕ ਕਰੋ ਤੇ ਨਾਲ ਸਾਨੂੰ ਡਿਟੇਲ ਦਿਓ, ਤੁਸੀਂ ਕਿਹੜੀ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਹੈ, ਕਿਹੜੀ ਕੋਰਟ ਵਿੱਚ ਪੇਸ਼ ਕੀਤਾ ਹੈ ਜਾਂ ਕਿੱਥੇ ਕਰੋਗੇ, ਕਿਉਂਕਿ ਅੱਜ ਤਾਂ ਦਿਨ ਵੀ 6-7 ਹੋ ਗਏ ਉਸ ਗੱਲ ਨੂੰ ਫੜਿਆਂ ਨੂੰ। 24 ਘੰਟਿਆਂ ਤੋਂ ਬਾਅਦ ਪ੍ਰਸ਼ਾਸਨ ਆਪਣੇ ਕੋਲੇ ਰੱਖ ਨਹੀਂ ਸਕਦਾ, ਅਦਾਲਤ ਵਿੱਚ ਪੇਸ਼ ਕਰਨਾ ਬਣਦਾ ਹੈ, ਇਹ ਕਾਨੂੰਨ ਹੈ। ਪਰ ਜੇ ਉਹ ਬੰਦੇ ਹਜੇ ਤੱਕ ਪ੍ਰਸ਼ਾਸਨ ਨੇ ਕਿਸੇ ਅਦਾਲਤ ਵਿੱਚ, ਕਿਸੇ ਕੋਰਟ ਵਿੱਚ ਪੇਸ਼ ਨਹੀਂ ਕੀਤੇ, ਤਾਂ ਭਾਈ ਫਿਰ ਪ੍ਰਸ਼ਾਸਨ ਕਹਿ ਰਿਹਾ ਹੈ ਵੀ ਅਸੀਂ ਦੋ ਬੰਦੇ ਫੜ ਲਏ, ਫਿਰ ਉਹ ਬੰਦੇ ਹੈ ਕਿੱਥੇ ਨੇ, ਜਨਤਕ ਕਿਉਂ ਨਹੀਂ ਕਰਦੇ?
ਤੇ ਸਿਮਰਨਜੀਤ ਸਿੰਘ ਮਾਨ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਬਿਆਨ ਨੂੰ ਦੇ ਕੇ ਇੱਕ ਬਹੁਤ ਸ਼ਲਾਘਾਯੋਗ ਕਦਮ ਪੁੱਟਿਆ ਔਰ ਇਹ ਚਾਹੀਦਾ। ਤੇ ਮੈਂ ਹੁਣ ਨਾਲ ਬੇਨਤੀ ਕਰਾਂ ਵੀ ਜਿੰਨੇ ਵੀ ਸਾਡੇ ਸਿੱਖੀ ਦੇ ਪ੍ਰਚਾਰਕ ਨੇ, ਪ੍ਰਚਾਰ ਤਾਂ ਕਹਿੰਦੇ ਜੀ ਬਹੁਤ ਸੋਹਣਾ ਕਰਦਾ ਫਲਾਣਾ ਬਾਬਾ, ਫਲਾਣਾ ਕਥਾਕਾਰ ਬੜੀ ਸੋਹਣੀ ਕਥਾ ਕਰਦਾ, ਫਲਾਣਾ ਬਾਬਾ ਬੜਾ ਕਥਾ ਕਰਦਾ। ਕਿਹਦੀ ਕਰਦਾ ਜੀ? ਉਹ ਗੁਰਬਾਣੀ ਦਾ ਹੀ ਕੀਰਤਨ ਕਰਦੇ ਨੇ ਜੀ, ਗੁਰਬਾਣੀ ਦੀ ਕਥਾ ਕਰਦੇ ਨੇ। ਠੀਕ ਹੈ ਜੀ, ਮੰਨਦੇ ਹਾਂ। ਤੇ ਜੇ ਉਹ ਗੁਰਬਾਣੀ ਦੀ ਕਥਾ ਕਰਦੇ ਨੇ, ਗੁਰਬਾਣੀ ਕਿਹਦੀ ਹੈ? ਗੁਰੂ ਗ੍ਰੰਥ ਸਾਹਿਬ ਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਦਾ ਘਰ ਕਿਹੜਾ ਹੈ? ਹਰਮੰਦਰ ਸਾਹਿਬ। ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਕਿੱਥੇ ਹੁੰਦਾ ਰੋਜ਼ ਸ਼ੁਰੂਆਤੀ? ਹਰਮੰਦਰ ਸਾਹਿਬ। ਤੇ ਮੈਂ ਇੱਥੇ ਨਾਲ ਇੱਕ ਗੱਲ ਹੋਰ ਲਾ ਦਿਆਂ, ਕਈ ਲੋਕ, ਕਈ ਸਾਧ ਇਹ ਵੀ ਕਹਿੰਦੇ ਨੇ ਵੀ ਹਰਮੰਦਰ ਸਾਹਿਬ ਤਾਂ ਇੱਕ ਥਾਂ ਹੈ ਜੀ, ਉਹਨੂੰ ਤੁਸੀਂ ਰੱਬ ਦੀ ਜਗ੍ਹਾ ਨਾ ਬਣਾਓ, ਉਹ ਤਾਂ ਇੱਕ ਇਮਾਰਤ ਹੈ, ਇਮਾਰਤ ਦੀ ਪੂਜਾ ਨਾ ਕਰੋ। ਚਲੋ ਮੰਨ ਲੈਂਦੇ ਹਾਂ ਭਰਾਵੋ, ਤੁਸੀਂ ਇਮਾਰਤ ਕਹਿੰਦੇ ਹੋ, ਲੱਖ ਵਾਰੀ ਕਹੋ, ਸਾਡੇ ਲਈ ਤਾਂ ਹਰਮੰਦਰ ਹੈ। ਤੁਸੀਂ ਇਮਾਰਤ ਕਹਿ ਕੇ ਬੁਲਾਉਣਾ ਬੁਲਾ ਸਕਦੇ ਹੋ, ਪਰ ਸ਼ਰਮ ਕਰੋ ਵੀ ਉਸ ਇਮਾਰਤ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਸਦੇ ਨੇ, ਉੱਥੇ ਰਾਜ ਕਰਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ। ਤੇ ਜੇ ਉਹ ਇਮਾਰਤ ਹੈ ਤੁਹਾਡੀ ਨਿਗਾਹ 'ਚ, ਫਿਰ ਘਰ ਤਾਂ ਗੁਰੂ ਗ੍ਰੰਥ ਸਾਹਿਬ ਦਾ ਹੀ ਹੈ ਨਾ। ਤੇ ਜੇ ਕੋਈ ਬੰਦਾ ਗੁਰੂ ਗ੍ਰੰਥ ਸਾਹਿਬ ਦਾ ਘਰ ਢਾਉਣ ਦਾ ਯਤਨ ਕਰਦਾ ਹੈ, ਕੀ ਫਿਰ ਤੁਹਾਨੂੰ ਦੁੱਖ ਨਹੀਂ ਲੱਗਦਾ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰਕੇ, ਕੀਰਤਨ ਕਰਕੇ ਤੁਸੀਂ ਲੱਖਾਂ ਰੁਪਏ ਦਾ ਇਕੱਠਾ ਕਰ ਰਹੇ ਹੋ, ਸੰਗਤਾਂ ਤੋਂ ਮੂੰਹੋਂ ਮੰਗ ਕੇ ਲੈ ਰਹੇ ਹੋ, ਅੜ ਕੇ ਪੈਸਾ ਲੈ ਰਹੇ ਹੋ, ਪਰ ਜਿੱਦਣ ਕਿਤੇ ਉਸ ਬਾਪੂ ਦੀ ਦਾੜ੍ਹੀ ਨੂੰ ਕੋਈ ਹੱਥ ਪਾਉਂਦਾ ਹੈ, ਉਦਣ ਤੁਹਾਡਾ ਬੋਲਣ ਦਾ ਫਰਜ਼ ਨਹੀਂ ਬਣਦਾ। ਉਦੋਂ ਤੁਹਾਡਾ ਪ੍ਰਚਾਰ ਕਿੱਥੇ ਹੈ? ਮੈਂ ਹੈਰਾਨ ਆ ਵੀ ਨਿੱਕੇ ਨਿੱਕੇ ਪ੍ਰਚਾਰਕ ਤਾਂ ਦੇਖੋ ਬੋਲ ਰਹੇ ਨੇ, ਕਈ ਵਿਚਾਰੇ ਬੋਲੇ ਨੇ, ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਪਰ ਜਿਹੜੇ ਵੱਡੇ ਸਾਧ ਬਣ ਚੁੱਕੇ ਨੇ, ਆਪਣੇ ਆਪ ਨੂੰ ਅੱਜ ਕਹਿੰਦੇ ਨੇ ਵੀ ਸਾਡੇ ਵਰਗਾ ਹੈ ਹੀ ਕੋਈ ਨਹੀਂ, ਖਾਨੀ ਅਸੀਂ ਉਹ ਰੱਬ ਬਣ ਚੁੱਕੇ ਹਾਂ। ਤੇ ਜੇ ਤੁਸੀਂ ਰੱਬ ਬਣੇ, ਤੁਹਾਨੂੰ ਬਣਾਉਣ ਵਾਲਾ ਵੀ ਕੋਈ ਹੋਵੇਗਾ। ਤੇ ਜਿਹੜਾ ਬਣਾਉਣ ਵਾਲਾ ਉਹਦੇ ਘਰ ਨੂੰ ਅੱਜ ਕੋਈ ਬੰਦਾ ਢਾਉਣ ਦਾ ਯਤਨ ਕਰ ਰਿਹਾ ਹੈ, ਧਮਕੀਆਂ ਦੇ ਰਿਹਾ ਹੈ। ਤੇ ਜਿਹੜੇ ਧਮਕੀਆਂ ਦੇ ਰਹੇ ਨੇ, ਪ੍ਰਸ਼ਾਸਨ ਕਹਿੰਦਾ ਅਸੀਂ ਫੜ ਲਏ। ਹੁਣ ਪਿਆਰਿਓ, ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਤੁਹਾਡੇ ਕਿਸੇ ਤੱਕ ਮੇਰੀ ਗੱਲ ਪਹੁੰਚਦੀ ਹੈ, ਸਾਧ ਲਾਣੇ ਤੱਕ, ਮੈਂ ਖਿਲਾਫ ਨਹੀਂ ਬੋਲਦਾ, ਇਹ ਨਾ ਕਹੋ ਵੀ ਖਿਲਾਫ ਹੀ ਬੋਲ ਰਿਹਾ ਹੈ, ਕਿਉਂਕਿ ਸਾਧੂ ਦੀ ਮਹਿਮਾ ਗੁਰੂ ਗ੍ਰੰਥ ਸਾਹਿਬ ਨੇ ਬੜੀ ਉੱਚੀ ਦੱਸੀ ਆ। ਪਰ ਜੇ ਤੁਸੀਂ ਭੇਖੀ ਹੋ ਪੈਸੇ ਦੇ ਕਰਕੇ ਇਸ ਕੰਮ ਦੇ ਵਿੱਚੋਂ, ਤਾਂ ਫਿਰ ਵਾਕਿਆ ਹੀ ਤੁਹਾਨੂੰ ਸ਼ਰਮਿੰਦਗੀ ਆਉਣੀ ਚਾਹੀਦੀ ਆ, ਡੁੱਬ ਕੇ ਮਰ ਜਾਣਾ ਚਾਹੀਦਾ ਵੀ ਜਿਹਦੇ ਨਾਂ ਤੇ ਖਾ ਰਹੇ ਆ, ਜਿਹਦਾ ਦਿੱਤਾ ਖਾ ਰਹੇ ਆ, ਅੱਜ ਹੱਕ ਨਹੀਂ ਬਣਦਾ ਉਹਦੇ ਲਈ ਬੋਲਣ ਦਾ। ਸਾਡਾ ਸਿਧਾਂਤ ਕੀ ਆ? ਸਾਡੇ ਪੁਰਾਤਨ ਸਿੱਖ ਇਤਿਹਾਸ ਵੱਲ ਵੇਖ ਲਓ, ਸਾਡੇ ਯੋਧੇ ਕਿਹੋ ਜਿਹੇ ਹੋਏ, ਕਿ ਅੱਜ ਉਹਨਾਂ ਦਾ ਖੂਨ ਸਾਡੇ ਵਿੱਚੋਂ ਖਤਮ ਹੋ ਗਿਆ? ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜੋ ਬਾਟੇ ਦਾ ਅੰਮ੍ਰਿਤ ਦਿੱਤਾ, ਉਹ ਸਾਡੇ ਵਿੱਚੋਂ ਚਲਾ ਗਿਆ ਅੱਜ।
ਮਾੜਾ ਜਿਹਾ ਅਕਲ ਨੂੰ ਹੱਥ ਮਾਰੀਏ, ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਜਿਵੇਂ ਉਹਨਾਂ ਦੇ ਬਿਆਨ ਆਏ ਨੇ, ਮੈਂ ਵੀ ਬਿਆਨ ਦਿੱਤਾ ਇਸ ਗੱਲ ਨੂੰ, ਮੈਂ ਵੀ ਬੋਲਿਆ ਪਹਿਲਾਂ ਵੀ, ਵੀਡੀਓ ਪਈਆਂ ਨੇ YouTube ਤੇ, ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਅੱਜ ਵੀ ਦੁਬਾਰਾ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਤੇ ਤੁਹਾਨੂੰ ਵੀ ਇਹ ਗੱਲ ਕਹਿ ਰਿਹਾ ਵੀ ਤੁਸੀਂ ਵੀ ਬੇਨਤੀਆਂ ਕਰ ਕਰਕੇ ਵੀਡੀਓ ਪਾਓ, ਪ੍ਰਸ਼ਾਸਨ ਨੂੰ ਕਹੋ ਵੀ ਜਿਹੜੇ ਬੰਦੇ ਫੜੇ ਨੇ ਉਹਨਾਂ ਨੂੰ ਸਾਹਮਣੇ ਲੈ ਕੇ ਆਂਦਾ ਜਾਵੇ, ਸਾਨੂੰ ਪੂਰੀ ਡਿਟੇਲ ਦਿੱਤੀ ਜਾਵੇ, ਉਹ ਕਿਹੜੀ ਕੋਰਟ ਵਿੱਚ ਪੇਸ਼ ਕੀਤੇ ਨੇ, ਕਿਹੜੀ ਅਦਾਲਤ ਵਿੱਚ ਕਿੱਥੇ ਪੇਸ਼ ਕੀਤੇ ਨੇ, ਉਹਨਾਂ ਦਾ ਰਿਮਾਂਡ ਲਿਆ ਜਾਂ ਨਹੀਂ ਲਿਆ, ਕਾਰਨ ਸਾਰੇ ਦੱਸੇ ਜਾਣ ਸਾਨੂੰ ਕਿੱਥੇ ਨੇ, ਕਾਰਵਾਈ ਜਿੰਨੀ ਵੀ ਕੀਤੀ ਆ। ਇਹ ਗੱਲ ਇਕੱਲੀ ਮੇਰੀ ਨਹੀਂ, ਗਿਆਨੀ ਰਘਬੀਰ ਸਿੰਘ ਨੇ ਵੀ ਇਹ ਗੱਲ ਕਹੀ ਆ, ਉਹਨਾਂ ਦਾ ਬਿਆਨ ਵੀ ਆ ਤੇ ਸਿਮਰਨਜੀਤ ਸਿੰਘ ਮਾਨ ਨੇ ਵੀ ਬਿਆਨ ਦਿੱਤਾ। ਤੇ ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਜੇ ਇਹ ਬਿਆਨਬਾਜ਼ੀ ਕਰਾਂਗੇ ਤਾਂ ਪ੍ਰਸ਼ਾਸਨ ਸਾਡੇ ਸਾਹਮਣੇ ਲੈ ਕੇ ਆਏਗਾ, ਨਹੀਂ ਤਾਂ ਪਤਾ ਹੀ ਨਹੀਂ ਲੱਗਣਾ ਵੀ ਕਿਹੜੇ ਬੰਦੇ ਕੀ ਕਰ ਗਏ, ਕੀ ਵਾਕਈ ਪ੍ਰਸ਼ਾਸਨ ਦੇ ਪੱਲੇ ਉਹ ਬੰਦੇ ਹੈਗੇ ਨੇ ਜਾਂ ਨਹੀਂ ਹੈਗੇ। ਫਿਰ ਸ਼ੱਕ ਦੇ ਗੰਭੀਰ ਵਿੱਚ ਆਉਂਦੀ ਹੈ ਪੁਲਿਸ, ਫਿਰ ਸ਼ੱਕ ਦਾ ਅਦਾਰਾ ਬਣਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸ਼ੱਕ ਦੇ ਘੇਰੇ ਵਿੱਚ ਤੁਸੀਂ ਵੀ ਨਾ ਆਓ, ਜੋ ਤੁਹਾਡੇ ਕੋਲੇ ਹੈ ਉਹਨੂੰ ਸੱਚ ਨੂੰ ਸਾਬਤ ਕਰੋ, ਸਾਹਮਣੇ ਕਰੋ। ਤੇ ਤੁਹਾਨੂੰ ਗੁਰਸਿੱਖੋ ਬੇਨਤੀ ਕਰਦਾ, ਵੱਡੇ ਪ੍ਰਚਾਰਕ ਸਾਹਿਬਾਨਾਂ ਤੱਕ ਆ ਵੀਡੀਓ ਜ਼ਰੂਰ ਪਹੁੰਚਾਇਓ ਜਾਂ ਉਹਨਾਂ ਨੂੰ ਸੁਣਾਇਓ ਵੀ ਤੁਹਾਨੂੰ ਕੋਈ ਲਾਹਨਤਾਂ ਪਾ ਰਿਹਾ ਹੈ। ਅਸੀਂ ਸੰਗਤ ਦਾ ਪੈਸਾ ਤਾਂ ਇਕੱਠਾ ਕਰ ਲਿਆ, ਆਪਣੇ ਤਾਂ ਡੇਰੇ ਵੱਡੇ ਵੱਡੇ ਗੁਰਦੁਆਰੇ ਬਣਾ ਲਏ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਉੱਤੇ ਕੋਈ ਢਾਹ ਲਾਉਂਦਾ ਹੋਵੇ ਉਦੋਂ ਤੁਹਾਨੂੰ ਬੋਲਣ ਦੀ ਆਗਿਆ ਨਹੀਂ ਦਿੱਤੀ ਕਿਸੇ ਨੇ। ਦੀਵਾਨਾਂ ਦੇ ਨਾਮ ਤੇ ਪਤਾ ਨਹੀਂ ਕਿੰਨੇ ਕੁ ਲੱਖ ਲੱਖ ਰੁਪਏ ਇਕੱਠਾ ਕਰ ਲਈਦਾ। ਮੈਂ ਨਹੀਂ ਕਹਿੰਦਾ ਇਕੱਠਾ ਨਾ ਕਰੋ, ਕਰੋ, ਰੱਜ ਕੇ ਕਰੋ, ਪਰ ਬੇਸ਼ਰਮੋ ਧਿਆਨ ਰੱਖੋ ਮਾੜਾ ਜਿਹਾ। ਤੁਹਾਡੇ ਪਿਓ ਨੂੰ ਕੋਈ ਗਾਲਾਂ ਕੱਢੀ ਜਾਵੇ, ਤੁਹਾਡੇ ਪਿਓ ਦਾ ਕੋਈ ਗਲ ਵੱਢ ਕੇ ਲੈ ਜੇ ਤੇ ਤੁਸੀਂ ਘਰੇ ਬੈਠੇ ਦੰਦ ਕੱਢੀ ਜਾਓ, ਕਹੋ ਜੀ ਮੈਂ ਤਾਂ ਜੀ ਪ੍ਰਚਾਰ ਕਰਨ ਚੱਲਿਆ। ਕਿਹਦਾ ਪ੍ਰਚਾਰ ਕਰਨ ਚੱਲਿਆ? ਜਿਹੜੇ ਪਿਓ ਨੂੰ ਕੋਈ ਗਾਲਾਂ ਕੱਢੀ ਜਾਂਦਾ, ਤੇਰੇ ਪਿਓ ਦਾ ਘਰ ਕੋਈ ਢਾਈ ਜਾਂਦਾ, ਸੱਤ ਕੋਈ ਢਾਈ ਜਾਂਦਾ, ਤੇ ਤੂੰ ਪ੍ਰਚਾਰਾਂ ਤੇ ਤੁਰਿਆ ਫਿਰ। ਇਹ ਸਾਡੇ ਲਈ ਸ਼ਰਮ ਵਾਲੀ ਗੱਲ ਹੈ, ਦੁਖਾਂਤ ਹੈ ਸਭ ਤੋਂ ਵੱਡਾ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਸਿੱਖ ਕੌਮ ਅੱਜ ਕਿੱਧਰ ਨੂੰ ਜਾ ਰਹੀ ਹੈ, ਨਿਘਾਰ ਵੱਲ ਜਾ ਰਹੀ ਹੈ, ਪਰ ਸਭ ਤੋਂ ਪਹਿਲਾਂ ਅਸੀਂ ਲੋਕ ਨਿਘਾਰ ਵੱਲ ਜਾ ਰਹੇ ਹਾਂ। ਜਦ ਸਭ ਦੀ ਜ਼ਿੰਦਗੀ 'ਚ ਘਾਟਾਂ ਵਾਧਾਂ ਹੁੰਦੀਆਂ ਨੇ, ਕਿਸੇ ਨੂੰ ਕੋਈ ਕਲੰਕ ਲੱਗਿਆ, ਕਿਸੇ ਨੂੰ ਕੋਈ ਲੱਗਿਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਵੇ ਤੇ ਆਪਾਂ ਪਿੱਛੇ ਹਟ ਜਾਈਏ। ਜੇ ਤੁਹਾਡੇ 'ਚ ਕੋਈ ਚਾਰ ਔਗਣ ਮਾੜੇ ਨੇ ਕੋਈ ਗੱਲ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਦਿੱਤੇ ਹੋਏ ਤੇ ਖਾ ਰਹੇ ਹੋ ਤੁਸੀਂ, ਉਦੋਂ ਤਾਂ ਬੋਲਣ ਦੀ ਸਮਰੱਥਾ ਰੱਖੋ ਨਾ।
ਇਹ ਨਾ ਸੋਚੋ ਵੀ ਮੇਰੇ ਤੋਂ ਗਲਤ ਕੰਮ ਹੋ ਗਿਆ ਸੀ, ਵੀ ਮੈਨੂੰ ਲੋਕ ਕੀ ਕਹਿਣਗੇ। ਨਹੀਂ, ਜੇ ਤੁਸੀਂ ਚੰਗਾ ਕੰਮ ਕਰੋਗੇ, ਲੋਕਾਂ ਨੇ ਸ਼ਲਾਘਾ ਕਰਨੀ ਹੈ ਤੁਹਾਡੀ। ਜਿਹੜੇ ਚਾਰ ਲੋਕ ਤੁਹਾਨੂੰ ਮਾੜਾ ਸਮਝਦੇ ਨੇ, ਉਹ ਵੀ ਚੰਗਾ ਕਹਿਣਗੇ ਵੀ ਹਾਂ, ਅੱਜ ਫਲਾਣਾ ਸੰਤ, ਫਲਾਣਾ ਬਾਬਾ ਬੋਲਿਆ। ਤੇ ਨਹੀਂ ਤਾਂ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਸ਼ਰਮ ਕਰੋ, ਲੋਕਾਂ ਨੇ ਇਦਾਂ ਹੀ ਕਹਿਣਾ। ਤੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਪਿਆਰ ਕਰਨ ਵਾਲੇ, ਉਹ ਸਿਰਫ ਤੁਹਾਡੇ ਬਾਣੇ ਨਾਲ, ਤੁਹਾਡੇ ਸਰੀਰ ਨਾਲ ਜੁੜੇ ਹੋਏ ਨੇ, ਰੱਬ ਦਾ ਰਾਹ ਨਹੀਂ। ਰੱਬ ਦਾ ਰਾਹ ਸਾਨੂੰ ਕੇਵਲ ਪ੍ਰਮਾਤਮਾ ਦਾ ਨਾਮ ਦਿਖਾ ਸਕਦਾ ਹੈ। ਪ੍ਰਮਾਤਮਾ ਦਾ ਰਾਹ ਰੱਬ ਦਾ ਨਾਮ ਦਿਖਾ ਸਕਦਾ ਹੈ, ਤੇ ਜਿਹੜਾ ਤੁਸੀਂ ਜਪਾਉਣਾ ਕੋਈ ਨਹੀਂ। ਖਿਮਾ ਕਰਨਾ ਦੁਖਾਂਤ ਹੈ ਸਾਡੇ ਦੇਸ਼ ਦਾ। ਸਿੱਖੀ ਦੇ ਵਿੱਚ ਇੰਨਾ ਨਿਗਾਰ ਆ ਚੁੱਕਿਆ ਕਿ ਅੱਜ ਪ੍ਰਚਾਰ ਕੀ, ਅੱਜ ਸਿੱਖੀ ਦੇ ਮੁੱਢ ਚਾਰ ਪੈਰ ਹੁੰਦੇ ਨੇ ਤੇ ਚਾਰ ਪੈਰਾਂ ਦੇ ਵਿੱਚੋਂ ਪ੍ਰਚਾਰਕ ਵੀ ਇੱਕ ਪੈਰ ਨੇ। ਅੱਜ ਇਹ ਪੈਰ ਖਰਾਬ ਹੁੰਦਾ ਜਾ ਰਿਹਾ ਹੈ, ਗਲਦਾ ਜਾ ਰਿਹਾ ਹੈ, ਤੇ ਧਰਮ ਤੁਰੇਗਾ ਕਾਹਦੇ ਆਸਰੇ? ਇਹ ਹੁਣ ਤੁਹਾਡਾ ਫਰਜ਼ ਬਣਦਾ ਹੈ, ਮੇਰੀਆਂ ਗੱਲਾਂ ਨੂੰ ਸਮਝਿਓ, ਆਪੋ ਆਪਣਾ ਬਿਆਨ ਦਿਓ, ਬਿਆਨਬਾਜ਼ੀ ਕਰੋ, ਪ੍ਰਚਾਰ ਕਰੋ, ਪ੍ਰਚਾਰ ਦੇ ਵਿੱਚ ਬੋਲੋ, ਪ੍ਰਸ਼ਾਸਨ ਨੂੰ ਬੇਨਤੀਆਂ ਕਰੋ। ਤੇ ਪੰਜਾਬ ਦੇ ਜਿਹੜੇ ਸਿੱਖ ਲੀਡਰ ਨੇ, ਉਹਨਾਂ ਨੂੰ ਵੀ ਬੇਨਤੀ ਆ, ਅਪੀਲ ਆ ਵੀ ਤੁਹਾਡੇ ਹੱਥ ਵਿੱਚ ਸੰਗਤ ਨੇ, ਦੁਨੀਆ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਵਾਂਗਡੋਰ ਦਿੱਤੀ ਆ ਪੰਜਾਬ ਦੀ। ਤੁਸੀਂ ਵੀ ਸਿੱਖਾਂ ਦੇ ਘਰਾਂ ਵਿੱਚ ਜੰਮੇ ਪਲੇ ਹੋ, ਆਪਣਾ ਆਪਣਾ ਫਰਜ਼ ਨਿਭਾਓ, ਸੱਚ ਤੇ ਪਹਿਰਾ ਦਿਓ। ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤੁਹਾਡੀ ਬਾਬਤ ਬੜਾ ਸੋਹਣਾ ਲਿਖਿਆ ਹੈ, ਕੁੱਤਾ ਰਾਜ ਬਹਾਲੀਐ, ਮੁੜ ਚੱਕੀ ਚੱਟੈ। ਇਹ ਨਾ ਹੋਵੇ ਤੁਹਾਡੇ ਲੱਛਣ ਉਹ ਹੋ ਜਾਣ, ਉਲਟੀ ਬਾੜ ਖੇਤ ਕੋ ਖਾਏ, ਰਾਜੇ ਪਾਪ ਕਮਾਵਦੇ। ਪਾਪ ਕਮਾਉਂਦੇ ਹੀ ਨਾ ਰਹਿ ਜਿਓ। ਤੇ ਮੇਰੀਆਂ ਗੱਲਾਂ ਨੂੰ ਸਮਝਿਓ। ਮੈਂ ਤੁਹਾਨੂੰ ਸਾਰਿਆਂ ਨੂੰ ਬਾਰ-ਬਾਰ ਅਪੀਲ ਕਰਦਾ, ਮੇਰੀਆਂ ਵੀਡੀਓ ਚੈੱਕ ਕਰ ਸਕਦੇ ਹੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿਉਂਕਿ ਮੈਂ ਪਿੱਛੇ ਨਹੀਂ ਹਟਿਆ, ਮੈਂ ਵੀ ਪ੍ਰਚਾਰ ਕਰ ਰਿਹਾ, ਬੇਨਤੀਆਂ ਦੇ ਰੂਪ ਵਿੱਚ ਕਰ ਰਿਹਾ, ਤੇ ਤੁਹਾਡਾ ਵੀ ਫਰਜ਼ ਬਣਦਾ, ਹਰ ਇੱਕ ਸਿੱਖ ਦਾ ਫਰਜ਼ ਬਣਦਾ। ਜਿਹੜਾ ਵੀ ਇਸ ਵੀਡੀਓ ਨੂੰ ਸੁਣਦਾ, ਸ਼ੇਅਰ ਕਰਿਓ ਜ਼ਰੂਰ। ਸਾਡੀਆਂ ਸਰਕਾਰਾਂ ਤੱਕ ਵੀ ਇਹ ਗੱਲ ਪਹੁੰਚਾਓ ਵੀ ਭਾਈ ਸਮਾਜ ਦੇ ਲੋਕ, ਸਿੱਖੀ ਧਰਮ ਦੇ ਲੋਕ ਆਹ ਕੁਝ ਚਾਹੁੰਦੇ ਨੇ। ਅਸੀਂ ਇਹ ਮੰਗ ਰੱਖਦੇ ਹਾਂ ਆਪਣੀ ਵੀ ਜਿਹੜੇ ਪ੍ਰਸ਼ਾਸਨ ਨੇ ਬੰਦੇ ਫੜੇ ਨੇ, ਉਹ ਹੈ ਕਿੱਥੇ, ਦਿਖਾਓ ਤਾਂ ਸਹੀ। ਪ੍ਰਸ਼ਾਸਨ ਦੀ ਕਾਰਵਾਈ ਕਿੱਥੋਂ ਤੱਕ ਪਹੁੰਚੀ ਆ, ਸਾਨੂੰ ਪਤਾ ਲੱਗਣਾ ਚਾਹੀਦਾ, ਜਨਤਾ ਦੇ ਵਿੱਚ ਆਉਣਾ ਚਾਹੀਦਾ। ਕਿਉਂਕਿ ਈਮੇਲ ਡਰਾਵਾ ਦੇਣ ਵਾਲਾ, ਧਮਕੀ ਦੇਣ ਵਾਲਾ, ਉਹ ਤਾਂ ਸਰੇਆਮ ਸਭ ਨੂੰ ਪਤਾ ਵੀ ਧਮਕੀਆਂ ਮਿਲ ਰਹੀਆਂ ਨੇ।
ਪਰ ਧਮਕੀਆਂ ਦੇਣ ਵਾਲੇ ਜਿਹੜੇ ਫੜੇ ਨੇ ਉਹ ਕਿੱਥੇ ਨੇ, ਉਹ ਵੀ ਸਾਡੇ ਸਾਹਮਣੇ ਦਿਖਾਏ ਜਾਣ। ਦੁਨੀਆ ਦੇ ਲੋਕਾਂ ਦੇ ਸਾਹਮਣੇ ਉਹ ਚਿਹਰੇ ਆਉਣੇ ਚਾਹੀਦੇ ਨੇ। ਮੈਂ ਉਹ ਤੁਹਾਡਾ ਸਮਾਂ ਜ਼ਿਆਦਾ ਨਾ ਲਵਾਂ, ਇਹ ਤੁਹਾਨੂੰ ਬੇਨਤੀਆਂ ਕਰਨੀਆਂ ਸੀ। ਜੇ ਮੇਰੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ ਤਾਂ ਭਾਈ ਇਹਨਾਂ ਨੂੰ ਸਮਝਿਓ, ਗੌਰ ਕਰਿਓ, ਆਪਣੇ ਜ਼ਮੀਰ ਨੂੰ ਜਗਾਈਏ। ਕੰਮ ਧੰਦਾ ਜਿਹੜਾ ਮਰਜ਼ੀ ਕਰਦੇ ਹੋ, ਜਿਹੜੇ ਮਰਜ਼ੀ ਫੀਲਡ ਵਿੱਚੋਂ, ਕੇਵਲ ਇੱਕ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖੋ। ਮਾਨਸ ਕੀ ਟੇਕ ਬਿਰਥੀ ਪ੍ਰਭ ਜਾਨ। ਸਾਧਾਂ ਸੰਤਾਂ ਦੇ ਭਰੋਸੇ ਨਾ ਰੱਖੋ, ਇਹਨਾਂ ਦੇ ਆਸਰੇ ਨਾ ਬੈਠੇ ਰਹੋ। ਕਿਉਂ? ਦੇਵਨ ਕੋ ਏਕੈ ਭਗਵਾਨ, ਕਿਉਂਕਿ ਪਰਮੇਸ਼ਰ ਦੇਣ ਵਾਲਾ ਹੈ, ਕੋਈ ਕਿਸੇ ਨੂੰ ਕੁਝ ਨਹੀਂ ਦਿੰਦਾ। ਸਾਧੂ ਰੱਬ ਵਰਗੇ ਹੁੰਦੇ ਨੇ, ਨਤਮਸਤਕ ਹੁੰਦੇ ਆ, ਨਮਸਕਾਰਾਂ ਕਰਦੇ ਆ, ਇਸ ਗੱਲ ਤੋਂ ਝੂਠ ਨਹੀਂ, ਮੁੱਕਰਿਆ ਨਹੀਂ ਜਾ ਸਕਦਾ। ਪਰ ਅੱਜ ਦੇ ਸਮੇਂ 'ਚ ਇੱਕੋ ਹੀ ਸਾਧੂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਬੜੇ ਭੇਖੀ ਤੁਰੇ ਫਿਰਦੇ ਆ। ਅਸੀਂ ਉਹਨਾਂ ਨੂੰ ਸਾਧੂ, ਉਹਨਾਂ ਨੂੰ ਸੰਤ ਮੰਨ ਰਹੇ ਹਾਂ ਜਿਹੜੇ ਲੰਡੂ ਗਾਇਕਾਂ ਦੇ ਗੀਤਾਂ ਨੂੰ ਗਾ ਰਹੇ ਨੇ, ਜਿਹੜੇ ਉਹਨਾਂ ਦੀ ਵਾਹ ਵਾਹ ਕਰ ਰਹੇ ਨੇ, ਅਸੀਂ ਉਹਨਾਂ ਨੂੰ ਸੰਤ ਮੰਨ ਰਹੇ ਹਾਂ। ਇਹ ਵੀ ਸਾਡਾ ਵੀ ਦੁਖਾਂਤ ਹੈ, ਥੋੜ੍ਹਾ ਜਿਹਾ ਆਪਣੇ ਵੱਲ ਵੀ ਝਾਤੀ ਮਾਰੀਏ ਵੀ ਅਸੀਂ ਖੜ੍ਹੇ ਕਿੱਥੇ ਹਾਂ, ਸਾਡਾ ਲੇਵਲ ਖੜ੍ਹਾ ਕਿੱਥੇ ਆ। ਮਹਾਰਾਜ ਨੇ ਸਾਨੂੰ ਬਾਣੀ 'ਚ ਕਿਹਾ, ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਇਹਨਾਂ ਕੱਚਿਆਂ ਪਿੱਲਿਆਂ ਦਾ ਖਹਿੜਾ ਛੱਡੀਏ, ਪੱਕੇ ਦਾ ਪੱਲਾ ਫੜੀਏ, ਪੱਕਿਆਂ ਵੱਲ ਧਿਆਨ ਦਈਏ। ਪੱਕਾ ਗੁਰੂ ਗ੍ਰੰਥ ਸਾਹਿਬ ਜੀ ਆ, ਜਿਹੜੀ ਧੁਰ ਦਰਗਾਹ ਵਿੱਚੋਂ ਬਾਣੀ ਆਈ ਆ। ਜੇ ਇਹਦਾ ਪੱਲਾ ਫੜਾਂਗੇ, ਇਹਦੇ ਨਾਮ ਤੇ ਅਭਿਆਸ ਕਰਾਂਗੇ, ਤਾਂ ਆਹ ਸੰਸਾਰ ਤੋਂ ਚੱਲ ਕੇ ਨਿਰੰਕਾਰ ਦੇ ਘਰ ਤੱਕ ਪਹੁੰਚਾਂਗੇ। ਇਹ ਤਾਂ ਮਹਾਰਾਜ ਕਹਿੰਦੇ, ਆਪ ਡੁੱਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ। ਇਹ ਤਾਂ ਆਪਣੇ ਗਿਆਨ ਵਿੱਚ ਡੁੱਬੇ ਹੋਏ ਨੇ ਤੇ ਆਪਣੇ ਚੇਲਿਆਂ ਨੂੰ ਵੀ ਡੋਬ ਕੇ ਲੈ ਜਾਣਗੇ। ਤੁਹਾਨੂੰ ਵੀ ਇਹ ਬੇਨਤੀ ਆ, ਇਹਨਾਂ ਤੋਂ ਬਚੋ। ਸਭ ਤੋਂ ਵੱਡਾ ਸੰਤ ਹੁੰਦਾ ਪਿੰਡ ਦਾ ਗੁਰਦੁਆਰੇ ਦਾ ਗ੍ਰੰਥੀ, ਉਹਨਾਂ ਦੀ ਤੁਸੀਂ ਇੱਜ਼ਤ ਨਹੀਂ ਕਰਨੀ ਤੇ ਇਹੋ ਜਿਹੇ ਲੰਡੂ ਲੋਕਾਂ ਦੇ ਪਿੱਛੇ ਜਾਣਾ ਹੈ। ਗੁਰਦੁਆਰੇ ਦੇ ਗ੍ਰੰਥੀ ਦਾ ਉਹ ਸੰਤ ਹੈ ਸਭ ਤੋਂ ਵੱਡਾ, ਜਿਹੜਾ ਸਵੇਰ ਦੇ ਵੇਲੇ ਅੰਮ੍ਰਿਤ ਵੇਲੇ ਜਗਾ ਕੇ ਸਾਰਿਆਂ ਨੂੰ ਪਾਣੀ ਦਾ ਅਭਿਆਸ ਦਿੰਦਾ ਹੈ, ਨਾਮ ਦੇ ਨਾਲ ਜੋੜਦਾ, ਪਰਮੇਸ਼ਰ ਨਾਲ ਜੋੜਦਾ ਹੈ। ਆਓ ਮੈਂ ਹੁਣ ਤੁਹਾਡਾ ਸਮਾਂ ਜ਼ਿਆਦਾ ਨਾ ਲਵਾਂ। ਜੇ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਦਾਸ ਦੇ ਚੈਨਲ ਤੇ ਆਉਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ ਕਰਿਓ।